ਦਿੱਤਾ ਉਹੀ ਵੱਡਾ ਕੰਮ। ਅੱਜ ਤੜਕਸਾਰ ਅੰਮ੍ਰਿਤਸਰ ਦੇ ਪੁੱਡਾ ਦਫ਼ਤਰ ਦੇ ਬਾਹਰ ਕਿਸਾਨ ਹੀ ਕਿਸਾਨ ਇਕੱਠੇ ਹੋ ਗਏ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਜਾ ਰਿਹਾ। ਪਹਿਲਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਹੈੱਡਕੁਆਟਰ ਨੇ, ਪੁੱਡਾ ਦੇ ਦਫ਼ਤਰ ਨੇ, ਉਹਨਾਂ ਦਾ ਵਿਰੋਧ ਕੀਤਾ ਗਿਆ, ਉਹਨਾਂ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਸਿਆਸੀ ਪਾਰਟੀਆਂ ਦੇ ਵੱਲੋਂ ਵੀ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ, ਕਾਂਗਰਸ ਦੇ ਵੱਲੋਂ ਪਟਿਆਲਾ ਦੇ ਪੁੱਡਾ ਦਫ਼ਤਰ ਦੇ ਬਾਹਰ ਟਰੈਕਟਰ ਮਾਰਚ ਕਰਕੇ ਵੱਡਾ ਧਰਨਾ ਲਾਇਆ ਸੀ। ਤਾਂ ਸਾਰੇ ਸੀਨੀਅਰ ਲੀਡਰ ਇਸ ਧਰਨੇ ਦੇ ਵਿੱਚ ਸ਼ਾਮਿਲ ਰਹੇ, ਸ਼ਮੂਲੀਅਤ ਕੀਤੀ। ਤਾਂ ਹੁਣ ਅੱਜ ਅੰਮ੍ਰਿਤਸਰ ਦੇ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਪੁੱਡਾ ਦਫ਼ਤਰ ਦੇ ਬਾਹਰ ਜਿਹੜਾ ਰੋਸ ਪਰ ਮੁਜ਼ਾਹਰਾ ਕੀਤਾ ਜਾ ਰਿਹਾ। ਤਾਂ ਜਿਹੜੇ ਕਿਸਾਨ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਉਹ ਕਿਸਾਨ ਆਪਣੀ ਹੱਡਬੀਤੀ ਸੁਣਾ ਰਹੇ ਨੇ, ਕਿੰਨੀ ਉਹਨਾਂ ਦੇ ਕੋਲ ਜ਼ਮੀਨਾਂ, ਕਿਸ ਤਰੀਕੇ ਦੇ ਨਾਲ ਸਰਕਾਰ ਪ੍ਰਸ਼ਾਸਨ ਉਹਨਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ। ਇੱਕ ਵਾਰ ਤੁਹਾਨੂੰ ਕਿਸਾਨਾਂ ਦੀ ਜ਼ੁਬਾਨ।
ਵੇਚਣ ਦਾ ਇਹ ਵੀ ਲੈਂਡ ਪੂਲਿੰਗ ਜੀ ਆਈ ਹੋਈ ਆ। ਔਰ ਜਿਹੜੀ ਨਵੀਂ ਜੇਲ੍ਹ ਆ, ਉਹ ਪ੍ਰਤਾਪਪੁਰ ਬਣੀ ਆ, ਆ ਪੁੱਡਾ ਦਾ ਹੈੱਡ ਆਫਿਸ ਆ। ਬਹੁਤ ਸਾਰੇ ਕਿਸਾਨ ਤੁਸੀਂ ਮੇਰੇ ਮਗਰ ਦੇਖ ਰਹੇ ਹੋ, ਅੱਜ ਆਪਣੇ ਇਤਰਾਜ਼ ਲੈ ਕੇ ਆਏ ਹੋਏ ਆ ਵੀ ਅਸੀਂ ਜ਼ਮੀਨ ਨਹੀਂ ਦੇਣੀ ਹੈਗੀ। ਇਹਦੋਂ ਪਹਿਲਾਂ ਵੀ ਬਹੁਤ ਸਾਰੇ ਕਿਸਾਨ ਜਿਹੜੇ ਆ ਉਹ ਜ਼ਮੀਨਾਂ ਇੱਥੇ ਇਤਰਾਜ਼ ਜਮ੍ਹਾਂ ਕਰਾ ਗਏ ਆ। ਜਿਵੇਂ ਪਿੰਡ ਲਦੇਹ ਦੇ ਤਕਰੀਬਨ 40 ਏਕੜ ਜ਼ਮੀਨ ਸੀ, ਉਹਨਾਂ ਦੇ ਕਿਸਾਨਾਂ ਨੇ ਇੱਥੇ ਇਤਰਾਜ਼ ਜਮ੍ਹਾਂ ਕਰਾਏ ਹੋਏ ਆ। ਅਦਲੀਵਾਲ ਦੇ ਵੀ ਲਗਭਗ ਜ਼ਿਆਦਾ ਹੀ ਕਿਸਾਨ, ਮੈਨੂੰ ਲੱਗਦਾ 60-70 ਕਿਸਾਨ ਸੀਗੇ ਜਿੰਨੀ ਕਿ ਮੇਰੇ ਕੋਲ ਰਿਪੋਰਟ ਆ, ਉਹ ਵੀ ਇੱਥੇ ਇਤਰਾਜ਼ ਆਪਦੇ ਜਮ੍ਹਾਂ ਕਰਾ ਗਏ, ਹੁਣ ਵੀ ਉਹ ਆ ਰਹੇ ਆ। ਠੀਕ ਹੈ ਜੀ। ਰਾਣੇਵਾਲੀ ਦੇ ਕਿਸਾਨ ਵੀ ਆ ਰਹੇ ਆ। ਕੋਟਲਾ ਡੂਮ ਦੇ ਕਿਸਾਨ ਇੱਥੇ ਲਗਭਗ 20-22 ਕਿਸਾਨ, ਉਹਨਾਂ ਚ ਇੱਕ ਵੱਡਾ ਹਿੱਸਾ ਤੁਹਾਡੇ ਸਾਹਮਣੇ ਫਾਰਮ ਫੜ ਕੇ ਖੜਾ ਵਾ, ਇਹ ਵੀ ਅੱਜ ਇੱਥੇ ਇਤਰਾਜ਼ ਦੇਣ ਆਏ ਹੈਗੇ ਆ। ਪਰ ਇਹਦੇ ਨਾਲ ਜਿਹੜੇ ਪਿੰਡ ਸਾਡੇ ਪਿੱਛੇ ਆ ਰਹੇ ਆ, ਚੈਨਪੁਰ, ਬਲੱਗਣ, ਤੋਲੇ ਨੰਗਲ, ਬਲ ਸਿਕੰਦਰ, ਅਜੇ ਪਿੱਛੇ ਕਿਸਾਨ ਆ ਰਹੇ ਆ ਜਿਹੜੇ ਅੱਜ, ਕਿਉਂਕਿ ਕੱਲ ਐਤਵਾਰ ਸੀਗਾ, ਅੱਜ ਦਫ਼ਤਰ ਖੁੱਲਣਾ ਵਾ ਤੇ ਅੱਜ ਜਿਹੜਾ ਵਾ ਉੱਥੇ ਅਸੀਂ ਇਹਨਾਂ ਨੂੰ ਜਮ੍ਹਾਂ ਕਰਾਉਣੇ ਹੈਗੇ ਆ। ਔਰ ਜਿਹੜੇ ਨਾਂ ਸੁਣ ਲਓ, ਜਿਵੇਂ ਅੱਜ ਕਿਸਾਨ ਜਿਹੜੇ ਆਏ ਹੈਗੇ ਆ, ਜਿਹੜੇ ਲਦੇਹ ਦੇ ਆ, ਪਿਆਰਾ ਸਿੰਘ, ਬੇਅੰਤ ਸਿੰਘ, ਪਲਵਿੰਦਰ ਸਿੰਘ, ਪਵਿੱਤਰ ਸਿੰਘ। ਇਹਦੋਂ ਗਾਂਹ ਜਿਹੜੇ ਰਾਜਾ ਸਾਂਸੀ ਦੇ ਤਸਵੀਰ ਸਿੰਘ ਕਿਸਾਨ ਇੱਥੇ ਆਇਆ, ਪਹਿਲੋਂ ਕੁਝ ਕਿਸਾਨ ਦੇ ਕੇ ਗਏ, ਜਮ੍ਹਾਂ ਕਰਾ ਗਏ ਹੈਗੇ ਆ। ਇਹਦੇ ਨਾਲ ਦੀ ਨਾਲ ਜਿਹੜੇ ਆਪਣਾ ਕੋਟਲਾ ਡੂਮ ਦੇ ਕਿਸਾਨ ਆ, ਉਹਨਾਂ ਵਿੱਚ ਬਲਜੀਤ ਸਿੰਘ, ਬਲਦੇਵ ਸਿੰਘ, ਕੁਲਦੀਪ ਸਿੰਘ, ਅਮਰਜੀਤ ਸਿੰਘ, ਜੈਮਲ ਸਿੰਘ, ਗੁਰਬਖਸ਼ ਸਿੰਘ, ਅੰਗਰੇਜ਼ ਸਿੰਘ, ਕਸ਼ਮੀਰ ਸਿੰਘ, ਬਲਕਾਰ ਸਿੰਘ, ਰਜਿੰਦਰ ਸਿੰਘ, ਰਣਬੀਰ ਕੌਰ, ਪਰਮਿੰਦਰ ਕੌਰ, ਬਲਵੰਤ ਸਿੰਘ, ਅਮਰ ਸਿੰਘ, ਗੁਰਵਿੰਦਰ ਸਿੰਘ, ਭਜਨ ਸਿੰਘ, ਹਰਜਿੰਦਰ ਸਿੰਘ, ਸੇਵਾ ਸਿੰਘ, ਕਸ਼ਮੀਰ ਸਿੰਘ, ਸੁੱਚਾ ਸਿੰਘ, ਹੋਰ ਵੀ ਆ ਕੁਝ ਨਾਂ ਰਹਿ ਗਏ। ਤੇ ਇਹ ਕਿਸਾਨ ਜਿਹੜੇ ਇੱਥੇ ਮੌਜੂਦ ਹੈਗੇ ਆ, ਜਿਹੜੇ ਲੈਂਡ ਪੂਲਿੰਗ ਤੇ ਅੱਜ ਅਖੀਰਲਾ ਦਿਨ ਸੀਗੀ, ਉਹ ਆਪਣੀ ਜਿਹੜੀ ਆ ਇੱਥੇ ਇਤਰਾਜ਼ ਜਮ੍ਹਾਂ ਕਰਾਉਣ ਆਏ ਹੈਗੇ ਆ। ਇਹਦੇ ਨਾਲ ਦੀ ਨਾਲ ਜੇ ਲਗਭਗ ਆਹ ਜ਼ਮੀਨ ਜਿੱਥੇ ਅਸੀਂ ਬੈਠੇ ਆ, ਇਹ 16-17 ਦੇ ਵਿੱਚ ਇੱਥੋਂ ਸ਼ਿਫਟ ਹੋਈ ਜੇਲ੍ਹ, ਔਰ ਅੱਜ 8 ਸਾਲ ਹੋ ਗਏ ਆ। ਇਹ 100 ਏਕੜ ਜ਼ਮੀਨ ਹੈ ਲਗਭਗ। ਜਦੋਂ ਅਸੀਂ ਇਹਨੂੰ ਦੇਖਿਆ ਤਾਂ ਸ਼ਾਇਦ ਇੱਥੇ ਤੁਸੀਂ ਕੋਠੀਆਂ ਬਣੀਆਂ ਵੇਖੋ ਤਾਂ ਸ਼ਾਇਦ 15% ਜ਼ਮੀਨ ਜਿਹੜੀ ਹੈ ਇਹਦੇ ਤੇ ਕੋਠੀਆਂ ਬਣੀਆਂ ਨਜ਼ਰ ਆਉਣਗੀਆਂ। ਕੁਝ ਮੰਨ ਲਈਏ ਪਰਚੇਜ ਸੇਲ ਵਾਲੇ ਵੀ ਹੋਣਗੇ, ਪਲਾਟ ਵਿਕ ਗਏ ਹੋਣਗੇ, ਆਈਡੀਆ ਨਹੀਂ, ਮੰਨ ਲਈਏ ਵੀ 20% ਪਲਾਟ ਇੱਥੇ ਵਿਕ ਚੁੱਕੇ ਆ। ਇੱਕ ਪਲਾਟ ਦੀ ਇੱਥੇ ਕੀਮਤ ਘੱਟੋ ਘੱਟ 50 ਲੱਖ ਦੇ 50,000 ਗਜ ਦੇ ਵਿੱਚ, ਤੋਂ ਉਹਦੇ ਹਿਸਾਬ ਨਾਲ ਕਰੋੜ ਰੁਪਈਏ ਦਾ 200 ਗਜ ਦਾ ਪਲਾਟ ਜਿਹੜਾ ਵਾ ਕਰੋੜ ਰੁਪਈਏ ਦਾ ਪੈਂਦਾ ਹੈਗਾ। ਤੇ ਉਹਦੀ ਇਨਵੈਸਟਮੈਂਟ ਦੇਖ ਲਓ ਹੁਣ, ਕਰੋੜ ਰੁਪਈਆ ਕਿਹੜਾ ਬੰਦਾ ਵਾ ਜਿਹੜਾ ਇੱਥੇ ਪਲਾਟ ਲੈ ਕੇ ਖਰੀਦੂਗਾ? ਜੇ ਗਵਰਨਮੈਂਟ ਆਪਦੇ ਪ੍ਰੋਜੈਕਟ ਨੂੰ, ਆਹ ਜਿਹੜੀ ਜ਼ਮੀਨ ਸੀਗੀ ਪੁਰਾਣੀ ਜੇਲ੍ਹ ਦੀ, ਇਹ ਸਭ ਤੋਂ ਮਸ਼ਹੂਰ ਜਗ੍ਹਾ ਸੀ ਔਰ ਬਹੁਤ ਕਮਰਸ਼ੀਅਲ ਜਗ੍ਹਾ ਚ ਆਉਂਦੀ ਹੈਗੀ। ਜੇ ਪਿਛਲੇ 8 ਸਾਲਾਂ ਚੋਂ ਇਹਦੇ ਜ਼ਮੀਨ ਦਾ ਇੱਕ ਹਿੱਸਾ ਛੋਟਾ ਜਿਹਾ ਵਿਕਸਿਤ ਹੋ ਸਕਿਆ, ਇਹਦੇ ਹਿਸਾਬ ਨਾਲ 20-32 ਸਾਲ ਲੱਗ ਜਾਣਗੇ ਸਾਰੀ ਜ਼ਮੀਨ ਵਿਕਦਿਆਂ। ਜੇ ਇਹਨਾਂ ਇੱਥੇ ਜ਼ਮੀਨ ਨਹੀਂ ਵਿਕਸਿਤ ਹੋਈ, ਜਿਹੜੀਆਂ ਕਲੋਨੀਆਂ ਅਰਬਨਾਈਜੇਸ਼ਨ ਪਿੰਡਾਂ 'ਚ ਜਾ ਕੇ ਇਹਨਾਂ ਨੇ ਬਣਾਉਣਾ, ਉੱਥੇ ਤਾਂ 100 ਸਾਲ ਲੱਗ ਜਾਣਗੇ ਇਹਦੇ ਹਿਸਾਬ ਨਾਲ। ਤੇ ਫਿਰ 3 ਸਾਲ ਦਾ ਠੇਕਾ ਦੇਣਾ ਔਰ ਬਾਅਦ 'ਚ ਕਿਸਾਨ ਕਿੱਥੋਂ ਰੋਟੀ ਖਾਊਗਾ? ਇਹ ਤਾਂ ਇਹਨਾਂ ਦੀਆਂ ਕਲੋਨੀਆਂ ਤੋਂ ਜਿਹੜੇ ਅਮਨ ਅਰੋੜਾ ਜੀ ਕਹਿੰਦੇ ਆ ਨਾ ਵੀ ਜਿਹੜੀਆਂ ਪ੍ਰਾਈਵੇਟ ਕਲੋਨੀਆਂ ਉਹਨਾਂ 'ਚ ਬੇਨਿਯਮੀਆਂ ਬਹੁਤ ਹੈ। ਤੁਹਾਡੀ ਤੇ ਆਪਣੀ ਕਲੋਨੀ ਆ ਪੁੱਡਾ ਦੀ, ਪੰਜਾਬ ਸਰਕਾਰ ਦੀ ਆਪਣੀ ਕਲੋਨੀ ਦੇਖ ਲਓ, ਅਜੇ ਤੱਕ ਪੂਰੀ ਤਰ੍ਹਾਂ ਵਿਕਸਿਤ ਨਹੀਂ। ਜਿੱਥੇ ਮੈਂ ਬੈਠਾ 4 ਲਾਈਨ ਆ, ਠੀਕ ਹੈ ਜੀ, ਇੱਥੇ ਕਿੰਨੇ ਕੁ ਲੋਕ ਆ ਰਹੇ ਆ? ਤੋਂ ਸਰਕਾਰ ਗੁੰਮਰਾਹ ਕਰ ਰਹੀ ਹੈ। ਅਸੀਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਵੀ ਅੱਜ ਵੀ ਕਿਸਾਨ ਆ ਸਾਰਿਆਂ ਦੇ ਸਾਹਮਣੇ ਤੁਹਾਨੂੰ ਆਪਦੇ ਇਤਰਾਜ਼ ਦੇਣ ਆਏ ਆ ਵੀ ਅਸੀਂ ਲੈਂਡ ਪੂਲਿੰਗ ਪਾਲਿਸੀ ਵਿੱਚ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦੇ, ਇਸ ਕਰਕੇ ਤੁਸੀਂ ਤੁਰੰਤ ਪ੍ਰਭਾਵ ਨਾਲ ਇਹ ਸਕੀਮ ਵਾਪਸ ਲਓ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਹੋਰ ਅੰਦੋਲਨ ਤੇਜ਼ ਹੋਊਗਾ। ਕੱਲ ਵੀ ਅਸੀਂ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕੇਐਮਐਮ ਦੀ ਵੱਡੀ ਮੀਟਿੰਗ ਹੋਈ ਆ ਜਲੰਧਰ ਦੇ ਵਿੱਚ। ਅਸੀਂ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕੱਲ ਅਰਲੀ ਮਾਰਨਿੰਗ ਵੱਡਾ ਇਕੱਠ ਸੱਦਿਆ ਹੋਇਆ ਇਸ ਮਸਲੇ ਤੇ, ਤੇ ਆਉਣ ਵਾਲੇ ਸਮੇਂ ਵਿੱਚ 11 ਨੂੰ ਸਾਰੇ ਪੰਜਾਬ ਸਮੇਤ ਅੰਮ੍ਰਿਤਸਰ ਦਾ ਵੀ ਇਤਿਹਾਸਕ ਮੋਟਰਸਾਈਕਲ ਮਾਰਚ ਹੋਊਗਾ, ਜਿਹੜਾ ਅੰਮ੍ਰਿਤਸਰ ਦੇ ਵਿੱਚੋਂ ਦੀ ਲੰਘਦਾ ਆਇਆ, ਪਹਿਲੋਂ ਮਨ ਵਾਲੇ ਦੇ ਨੇੜੇ ਜਿਹੜੇ ਪਿੰਡ ਨੇ, ਫਿਰ ਗੋਲਡਨ ਗੇਟ, ਉਦੋਂ ਗਾਂਹ ਫਿਰ ਜਿੱਥੇ ਮਹਾਰਾਜਾ ਸ਼ਾਮ ਸਿੰਘ ਅਟਾਰੀ ਵਾਲੇ ਦਾ ਚੌਂਕ ਆ, ਇਹਨੂੰ ਇੰਡੀਆ ਗੇਟ ਕਹਿੰਦੇ, ਇੱਥੋਂ ਤਾਂ ਨਹੀਂ ਹੁੰਦਾ ਆ, ਰਾਮ ਤੀਰਥ ਦੇ ਬਾਕੀ ਪਿੰਡਾਂ 'ਚ ਜਾਊਗਾ ਜਿਹੜਾ 11 ਦਾ ਮੋਟਰਸਾਈਕਲ ਮਾਰਚ ਹੈਗਾ ਆਪਣਾ।
ਜੰਡਿਆਲਾ ਤੋਂ ਸ਼ੁਰੂ ਹੋਣਾ, ਜਿਹੜੇ ਪੰਜ ਪਿੰਡ ਉੱਧਰ ਦੇ, ਉਹਨਾਂ 'ਚ ਵੀ ਫਿਰਨਾ, ਜਿਹੜੇ 11 ਪਿੰਡ ਉੱਧਰ ਦੇ, ਇੱਧਰ ਵੀ ਅੰਮ੍ਰਿਤਸਰ ਦੇ ਵਿੱਚ ਦੇ।
ਇਸ ਕਰਕੇ ਪ੍ਰੈਸ ਨੂੰ ਇਹ ਵੀ ਜਾਣਕਾਰੀ ਅਸੀਂ ਦੇਣਾ ਚਾਹੁੰਦੇ ਹਾਂ। ਤੇ 20 ਅਗਸਤ ਨੂੰ ਜਿਹੜੀ ਆਪਣਾ ਜਲੰਧਰ ਦੇ ਵਿੱਚ ਜ਼ਮੀਨ ਬਚਾਓ ਪਿੰਡ ਬਚਾਓ ਪੰਜਾਬ ਬਚਾਓ ਦੇ ਨਾਂ ਹੇਠ ਮਹਾ ਰੈਲੀ ਹੋ ਰਹੀ ਆ, ਉਹ ਵੀ ਵੱਡੇ ਪੱਧਰ ਤੇ ਅਸੀਂ ਕਰਾਂਗੇ, ਉਹਦੀ ਵੀ ਤਿਆਰੀ ਅਸੀਂ ਨਾਲ ਦੀ ਨਾਲ ਕਰ ਰਹੇ ਹੈਗੇ ਆ। ਅੱਜ ਅਸੀਂ ਭਗਵੰਤ ਮਾਨ ਦਾ ਇੱਥੇ ਕੱਟ ਆਫ ਪੁਤਲਾ ਵੀ ਫੂਕ ਕੇ ਜਾਵਾਂਗੇ, ਕਿਸਾਨ ਸਾਡੇ ਹੋਰ ਹੈਗੇ ਤੇ ਅੰਦਰ ਜਿਹੜੇ ਆਫੀਸਰ ਬੈਠੇ ਉਹਨਾਂ ਨੂੰ ਮਿਲ ਕੇ ਇਤਰਾਜ਼ ਦੇ ਕੇ ਜਾਵਾਂਗੇ ਵੀ ਭਾਈ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਤਮਾਮ ਪਿੰਡਾਂ ਦੇ ਕਿਸਾਨ ਜਿਹੜੇ ਆ ਉਹ ਜ਼ਮੀਨ ਨਹੀਂ ਦੇਣਾ ਚਾਹੁੰਦੇ। ਸਰਕਾਰ ਭਰਮ ਵੀ ਫੈਲਾ ਰਹੀ ਹੈਗੀ ਆ। ਪਿੰਡ ਤੋਲੇ ਨੰਗਲ ਦੇ ਵਿੱਚ ਸਾਡੇ ਕਿਸਾਨ ਗਏ ਤੇ ਉੱਥੇ ਏਜੰਸੀਆਂ ਭਰਮ ਫੈਲਾ ਰਹੀਆਂ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਹੋ ਗਈ ਆ।
ਇਹਦਾ ਜੀ ਹਜੇ ਨੋਟੀਫਿਕੇਸ਼ਨ ਕੋਈ ਨਹੀਂ ਹੋਇਆ ਸੀ। ਕਿਸਾਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਮਤ ਗੁੰਮਰਾਹਕੁਨ ਪ੍ਰਚਾਰ ਚ ਆਓ, ਕੋਈ Land Pooling ਪਾਲਿਸੀ ਰੱਦ ਨਹੀਂ ਹੋਈ ਹੈਗੀ। ਇਹ ਤਾਂ ਜਦੋਂ ਸਰਕਾਰ ਰੱਦ ਕਰੂਗੀ ਉਦੋਂ ਪਤਾ ਲੱਗੂ। ਔਰ ਜਿਹੜੇ ਦੋ ਬਿਲਡਰ ਤਿਆਰ ਕੀਤੇ ਹੋਏ ਲੁਧਿਆਣੇ ਵਿੱਚ ਪਰਸੈਪਸ਼ਨ ਬਣਾਉਣ ਨੂੰ, ਇੱਕ ਬਿਲਡਰ ਨੇ 100 ਕਿੱਲੇ ਦੇਤੀ ਹੈ, ਇੱਕ ਨੇ 70 ਕਿੱਲੇ, ਜਿਹੜੀਆਂ ਉਹ ਪਰਸੈਪਸ਼ਨ ਬਣਾਉਣ 'ਚ ਲੱਗੇ ਹੋਏ ਆ ਵੀ ਸਾਡੇ ਨਾਲ ਕਿਸਾਨ ਸਹਿਮਤ ਆ ਔਰ ਸਾਡੀ ਪਾਲਿਸੀ ਤੋਂ ਖੁਸ਼ ਹੈਗੇ ਆ। ਸੋ ਜਿਹੜੀ ਸਰਕਾਰ ਆ ਉਹ ਗੁੰਮਰਾਹਕੁਨ ਪ੍ਰਚਾਰ ਵੀ ਕਰ ਰਹੀ ਹੈ, ਤਾਂ ਸਾਰੇ ਕਿਸਾਨਾਂ ਨੂੰ ਕਹਿੰਦੇ ਵੀ ਹਜੇ ਪਾਲਿਸੀ ਨਾ ਰੱਦ ਹੋਈ ਆ, ਨਾ ਹਾਲੇ ਕੋਈ ਭਗਵੰਤ ਮਾਨ ਸਰਕਾਰ ਰੱਦ ਕਰਨ ਦੀ ਮਨ ਬਣਾ ਕੇ ਬੈਠਾ ਵਾ। ਹਾਂ, ਜੇ ਪੰਜਾਬ ਦੇ ਲੋਕ ਸਾਰੇ ਇਕੱਠੇ ਰਲ ਕੇ ਸੰਘਰਸ਼ ਕਰਨਗੇ ਤੇ ਪਾਲਿਸੀ ਰੱਦ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਊਗੀ। ਤੋਂ ਭਗਵੰਤ ਮਾਨ ਸਾਹਿਬ ਨੂੰ ਅਸੀਂ ਕਹਿਣਾ ਚਾਹੁੰਦੇ ਆ ਵੀ ਜਿੰਨੀ ਜਲਦੀ ਹੋ ਸਕਦਾ ਆਪਣੀ ਪਾਲਿਸੀ ਵਾਪਸ ਲੈ ਜਾਓ, ਨਹੀਂ ਤੇ ਜਿਹੜਾ ਤੁਹਾਨੂੰ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣਗੇ। ਜੋ ਭਾਜਪਾ ਦਾ ਹਸ਼ਰ ਹੋਇਆ, ਜਿਵੇਂ ਪੰਜਾਬ ਦੇ ਅੰਦਰ ਭਾਜਪਾ ਨੂੰ ਛੇਕ ਛੱਡਿਆ ਸੀਗਾ ਆਮ ਜਨਤਾ ਨੇ, ਤੇ ਤੁਹਾਡੀ ਉਹਦੇ ਨਾਲੋਂ ਵੀ ਬੁਰੀ ਹੋਣੀ ਆ। ਫਿਰ ਤੁਹਾਨੂੰ ਜਿਹੜਾ ਥੁੱਕਿਆ ਚੱਟਣਾ ਪੈਣਾ ਵਾ। ਸਮੇਂ ਤੋਂ ਪਹਿਲੋਂ ਪਹਿਲੋਂ ਲੈਂਡ ਪਾਲਿਸੀ ਵਾਪਸ ਲੈ ਜਾਓ। ਧੰਨਵਾਦ।
ਪੰਧੇਰ ਸਾਹਿਬ, ਜਿਹੜੀ ਕਾਫੀ ਦੀ ਰਾਜਨੀਤਿਕ ਪਾਰਟੀਆਂ ਹੈਗੀਆਂ ਨੇ, ਉਹ ਤੁਹਾਡਾ ਸਹਿਯੋਗ ਕਰ ਰਹੀਆਂ ਨੇ, ਤੇ ਲੱਗਦਾ ਨਹੀਂ ਕਿ ਇਹ ਰਾਜਨੀਤਿਕ ਮੁੱਦਾ ਬਣ ਜਾਏਗਾ ਤਾਂ ਉਹਦਾ ਜਿਹੜਾ ਖਮਿਆਜਾ ਵੀ ਜਿਹੜਾ ਕਿਸਾਨਾਂ ਨੂੰ ਭੁਗਤਣਾ ਪਏਗਾ?
ਦੇਖੋ, ਇੱਕ ਤਾਂ ਕਿਸੇ ਵੀ ਪਾਰਟੀ ਨੂੰ ਆਜ਼ਾਦਾਨਾ ਤੌਰ ਤੇ ਆਪਣਾ ਪ੍ਰੋਗਰਾਮ ਕਰਨ ਦਾ ਹੱਕ ਆ। ਸਾਰੀਆਂ ਪਾਰਟੀਆਂ ਦੀਆਂ ਨੀਤੀਆਂ ਇੱਕੋ ਜਿਹੀਆਂ। 8 ਚ ਇਹ ਪਾਲਿਸੀ ਆਈ, 13 ਚ ਲਾਗੂ ਹੋਈ। ਉਹ ਆਪਣੇ ਤੌਰ ਤੇ ਸਾਡੀਆਂ ਜਥੇਬੰਦੀਆਂ ਆਪਣਾ ਆਜ਼ਾਦ ਮੰਚ ਰੱਖਦੀਆਂ, ਕੋਈ ਵੀ ਸਿਆਸੀ ਪਾਰਟੀ ਨਾਲ ਅਸੀਂ ਮੰਚ ਸਾਂਝਾ ਨਹੀਂ ਕਰਾਂਗੇ। ਉਹ ਆਪਣਾ ਪ੍ਰੋਗਰਾਮ ਕਰਨਗੇ, ਅਸੀਂ ਕਰਾਂਗੇ, ਠੀਕ ਆ। ਅਸੀਂ ਤਾਂ ਆਪਣੀ ਪਾਲਿਸੀ ਨੂੰ ਰੱਦ ਕਰਾਉਣਾ ਵਾ, ਇਸ ਮੁੱਦੇ 'ਚ ਕੋਈ ਲਾਹਾ ਨਹੀਂ ਲੈਣਾ। ਸਾਰੀਆਂ ਤਮਾਮ ਦੇਸ਼ ਦੀਆਂ ਪਾਰਟੀਆਂ ਕਾਰਪੋਰੇਟ ਦੀਆਂ ਨੀਤੀਆਂ ਤੇ ਇੱਕੋ ਸਮਾਨ ਨੇ।
ਠੀਕ। ਹਾਂਜੀ, ਅਸੀਂ ਇਸ ਟਾਈਮ ਪੁੱਡਾ ਦਫ਼ਤਰ ਦੇ ਬਾਹਰ ਅੰਮ੍ਰਿਤਸਰ ਮੌਜੂਦ ਹਾਂ ਔਰ ਵੇਖ ਸਕਦੇ ਹੋ ਤੁਸੀਂ ਕਿ ਪਿਛਲੇ ਬੰਨੇ ਪੁੱਡਾ ਦਾ ਦਫ਼ਤਰ ਹੈ ਜੀ, ਜਿੱਥੇ ਅੱਜ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਆ।
ਇਹ ਕਿਸਾਨਾਂ ਨੂੰ ਪੁੱਛ ਲਾ ਸਾਡੀ ਹਾਂ ਇੱਥੇ ਕਾਫੀ ਨਾਲ ਕੇ ਦੋਸਤ ਨੇ ਇਹਨਾਂ ਨੂੰ।
ਉਹਨਾਂ ਦੀ ਆਮਦ ਸ਼ੁਰੂ ਹੋ ਚੁੱਕੀ ਆ।
ਭਗਵੰਤ ਮਾਨ ਸਰਕਾਰ,
ਦਫ਼ਤਰ ਉਹਦੇ ਵਿੱਚ ਦਿੱਤੇ ਜਾਣਗੇ, ਇਤਰਾਜ਼ ਦਿੱਤੇ ਜਾਣਗੇ ਕਿ ਕਿਸਾਨਾਂ ਵੱਲੋਂ ਕਿ ਆਪਣੇ ਜੋ ਅਸੀਂ ਜ਼ਮੀਨ ਆ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਨਹੀਂ ਦੇਣਾ ਚਾਹੁੰਦੇ। ਉਸੇ ਦੇ ਤਹਿਤ ਹੀ ਅੱਜ ਇੱਥੇ ਪੰਧੇਰ ਸਾਹਿਬ ਵੱਲੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ ਦੇ ਵਿੱਚ ਇੱਥੇ ਜਿਹੜੀ ਪੀਸੀ ਆ ਉਹ ਕੀਤੀ ਗਈ ਆ ਔਰ ਵੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ।
ਆ ਪਿੱਛੇ ਹੋ ਜੀ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੈਂਡ ਪੂਲਿੰਗ ਪਾਲਿਸੀ ਲਿਆਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਲੈਂਡ ਪੂਲਿੰਗ ਪਾਲਿਸੀ ਲਿਆਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀਆਂ ਜ਼ਮੀਨਾਂ ਜਬਰੀ ਨਹੀਂ ਖੋਹਣ ਦਿਆਂਗੇ, ਨਹੀਂ ਖੋਹਣ ਦਿਆਂਗੇ, ਨਹੀਂ ਖੋਹਣ ਦਿਆਂਗੇ। ਪੰਜਾਬ ਦੀਆਂ ਜ਼ਮੀਨਾਂ ਜਬਰੀ ਨਹੀਂ ਖੋਹਣ ਦਿਆਂਗੇ, ਨਹੀਂ ਖੋਹਣ ਦਿਆਂਗੇ, ਨਹੀਂ ਖੋਹਣ ਦਿਆਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਅਸੀਂ ਇੱਥੇ ਕਿਸਾਨਾਂ ਨਾਲ ਵੀ ਗੱਲ ਕਰਾਂਗੇ ਜਿਹੜੇ ਆਪਣੇ ਪਾਲਿਸੀ ਦੇ ਵਿੱਚ ਇਹਦੇ ਖਿਲਾਫ ਆਪਣੇ ਇਤਰਾਜ਼ ਜਿਹੜੇ ਹੈਗੇ ਆ ਉਹ ਜਮ੍ਹਾਂ ਕਰਾਉਣ ਵਾਸਤੇ ਆਏ ਆ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਵਾਵਾਂਗੇ। ਹਾਂਜੀ ਵੀਰ ਜੀ। ਹਾਂਜੀ ਭਾਈ ਸਾਹਿਬ, ਆਪਣਾ ਦੱਸਿਓ ਜੀ, ਪੇਜ ਤੇ ਤੁਸੀਂ ਲਾਈਵ ਜੇ। ਹਾਂ, ਅੱਜ ਤੁਸੀਂ ਇੱਥੇ ਜੋ ਜਮ੍ਹਾਂ ਕਰਾਉਣ ਆਏ ਜੀ ਆਪਣਾ ਇਤਰਾਜ਼ ਦਾ ਫਾਰਮ, ਉਹਦੇ ਪਿਛਲੇ ਬੰਨੇ ਕੀ ਕਾਰਨ ਹੈ? ਸਰਕਾਰ ਕਹਿ ਰਹੀ ਹੈ ਕਿ ਕਿਸਾਨ ਤੇ ਜ਼ਮੀਨਾਂ ਦੇਣ ਨੂੰ ਤਿਆਰ ਆ, ਤਾਂ ਤੁਸੀਂ ਤੁਹਾਡੀ ਵੀ ਜ਼ਮੀਨ ਵਿੱਚ ਆ ਰਹੀ ਹੈ ਜੀ? ਉਹਦੇ ਬਾਰੇ ਦੱਸੋ।
ਹਾਂਜੀ, ਆ ਰਹੀ ਹੈ।
ਹਾਂਜੀ, ਤੇ ਕੀ ਹੈ, ਤੁਸੀਂ ਇੱਥੇ ਕੀ ਮੈਸੇਜ ਦੇਣਾ ਚਾਹੁੰਦੇ ਸਰਕਾਰ ਨੂੰ?
ਸਰ, ਅਸੀਂ ਤਾਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਰਕਾਰ ਇਹ ਜਿਹੜੀ ਲੈਂਡ ਪੂਲਿੰਗ ਲੈਂਦੀ ਹੈ, ਇਹ ਵਾਪਸ ਕਰੇ ਬਿੱਲ, ਇਹਨੂੰ ਖਾਰਜ ਕਰੇ ਸਿਰੇ ਤੋਂ।
ਬਸ। ਅੱਛਾ, ਤੁਹਾਡੀ ਕਿੰਨੀ ਜ਼ਮੀਨ ਆ ਰਹੀ ਤੁਹਾਡੀ?
ਸਾਡੇ 19 ਕਿੱਲੇ ਆ ਰਹੇ ਨੇ।
19 ਕਿੱਲੇ ਤੁਹਾਡੀ ਜ਼ਮੀਨ ਆ ਰਹੀ ਹੈ ਤੇ ਕੁੱਲ ਕਿੰਨੀ ਜ਼ਮੀਨ ਤੁਹਾਡੇ ਕੋਲ?
ਸਾਡੇ 22-23 ਕਿੱਲੇ ਥਾਂ।
22 ਕਿੱਲੇ ਜ਼ਮੀਨ ਹੈ ਤੇ 19 ਕਿੱਲੇ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਰਹੀ ਹੈ। ਤੇ ਤੁਹਾਨੂੰ ਜਿਹੜੇ ਤਰੀਕੇ ਨਾਲ ਕੁਝ ਬੰਦਿਆਂ ਨੂੰ ਸਰਕਾਰ ਪੇਸ਼ ਕਰ ਰਹੀ ਹੈ, ਅਗਲੇ ਬੰਨੇ ਆਪਣਾ ਮੀਡੀਆ ਦੇ ਵਿੱਚ ਵੀ ਲੈ ਕੇ ਆ ਰਹੀ ਆ, ਤੁਹਾਡੇ ਪਿੰਡ ਦੇ ਵਿੱਚ ਕੋਈ ਕਿਸਾਨ ਹੈਗੇ ਇਦਾਂ ਦੇ ਜਿਹੜੇ ਇਸ ਪਾਲਿਸੀ ਦੇ ਨਾਲ ਸਹਿਮਤ ਹੈ ਪੂਰੇ ਪਿੰਡ ਦੇ ਵਿੱਚ?
ਨਹੀਂ, ਕੋਈ ਨਹੀਂ ਹੈਗੀ।
ਤੁਹਾਡੇ ਪਿੰਡ ਦੇ ਵਿੱਚ ਕਿਹੜਾ ਪਿੰਡ, ਆਪਣਾ ਪਿੰਡ ਵੀ ਦੱਸ ਦਿਓ ਤਾਂ ਕਿ ਪਤਾ ਲੱਗ ਸਕੇ।
ਆਪਣਾ ਰਾਜਾ ਸਾਂਸੀ ਹੈ।
ਰਾਜਾ ਸਾਂਸੀ ਪਿੰਡ ਹੈ ਤੇ ਰਾਜਾ ਸਾਂਸੀ ਪਿੰਡ ਦੇ ਵਿੱਚ ਇੱਕ ਵੀ ਕੋਈ ਇਹੋ ਜਿਹਾ ਕਿਸਾਨ ਨਹੀਂ ਹੈਗਾ ਜਿਹੜਾ ਜ਼ਮੀਨ ਜਿਹੜਾ।
ਨਹੀਂ, ਕੋਈ ਨਹੀਂ ਹੈਗਾ।
ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਦਰਅਸਲ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਲਗਾਤਾਰ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ, ਤਾਂ ਜਦੋਂ ਪ੍ਰਸ਼ਾਸਨ ਜ਼ਮੀਨਾਂ ਐਕਵਾਇਰ ਕਰਨ ਦੇ ਲਈ ਪਹੁੰਚਦੇ ਨੇ ਤਾਂ ਉੱਥੇ ਪੁਲਿਸ ਤੇ ਪ੍ਰਸ਼ਾਸਨ ਦੇ ਨਾਲ ਕਿਸਾਨਾਂ ਦੀ ਝੜਪ ਹੋ ਜਾਂਦੀ ਹੈ, ਤਿੱਖੀ ਬਹਿਸਬਾਜ਼ੀ ਹੁੰਦੀ ਹੈ, ਖੇਤਾਂ ਦੇ ਵਿੱਚ ਜੰਗ ਦਾ ਮਾਹੌਲ ਬਣ ਜਾਂਦਾ, ਜੰਗ ਦਾ ਮੈਦਾਨ ਬਣ ਜਾਂਦੇ ਨੇ ਖੇਤ। ਤਾਂ ਹਰ ਦਿਨ ਅਜਿਹੀਆਂ ਤਸਵੀਰਾਂ ਆਉਂਦੀਆਂ ਨੇ, ਭਾਵੇਂ ਗੁਰਦਾਸਪੁਰ ਹੋਵੇ, ਮੋਗਾ ਹੋਵੇ ਜਾਂ ਫਿਰ ਪਟਿਆਲੇ ਦਾ ਜਾਖਲਾ ਪਿੰਡ ਹੋਵੇ, ਉੱਥੇ ਵੀ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ। ਤਾਂ ਹੁਣ ਅੰਮ੍ਰਿਤਸਰ ਦੇ ਵਿੱਚ ਅੱਜ ਵੱਡਾ ਇਕੱਠ ਜਿਹੜਾ ਕੀਤਾ ਜਾ ਰਿਹਾ ਕਿਸਾਨ ਆਗੂਆਂ ਦੇ ਵੱਲੋਂ। ਦੂਜੇ ਪਾਸੇ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਹੋਣ ਦਾ ਦਾਅਵਾ ਕਰ ਰਹੀਆਂ ਨੇ, ਕਿਉਂਕਿ ਬੀਤੇ ਕੱਲ ਇੱਕ ਵੱਡੀ ਮੀਟਿੰਗ ਹੋਈ ਆ ਸੰਯੁਕਤ ਕਿਸਾਨ ਮੋਰਚੇ ਦੀ, ਗੈਰ ਰਾਜਨੀਤਿਕ ਮੋਰਚੇ ਦੇ ਨਾਲ ਸਾਰੀਆਂ ਸਿਆਸੀ ਪਾਰਟੀਆਂ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼ ਵਿੱਢਣ ਜਾ ਰਹੀਆਂ।